ਆ ਵੇਖੋ ਬਾਈ ਜੀ, ਅੱਜ ਦੀ ਦੁਨੀਆ ਦੇ ਹਾਲਾਤ ਬਾਈ ਜੀ। ਆ ਦੇਖੋ, ਇੱਕ ਆਂਟੀ ਅੰਕਲ ਤੁਰੇ ਆਂਦੇ ਆ ਬਾਈ ਜੀ, ਦੇਖਦੇ ਜਾਓ। ਅਚਾਨਕ ਹੀ ਲੱਗਦਾ ਹੈ ਕੁਛ ਮੱਲ ਗਿਆ। ਦੇਖੋ ਵੀ ਪਾਸ ਹੀ ਹਸਪੀਟਲ ਹੈ, ਲੈ ਕੇ ਆਉਂਦਾ। ਇਹ ਦੇਖੋ, ਇਹ ਜਨਾਨੀ ਦੇ ਬਾਈ ਜੀ ਦਰਦ ਉੱਠਿਆ ਬਾਈ ਜੀ। ਦੇਖੋ, ਇਹ ਉੱਥੇ ਹੀ ਬੈਠ ਗਈ। ਦੇਖੋ, ਇਹਨੇ ਇਸ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਵੀ ਥੋੜ੍ਹੀ ਜਿਹੀ ਦੂਰੀ ਹੈ, ਚਾਰ ਕਦਮਾਂ 'ਤੇ ਵੀ ਤੁਰ ਪਾ, ਪਰ ਨਹੀਂ ਬਾਈ ਜੀ, ਕਿਉਂਕਿ ਇਹ ਤੋਂ ਸਹਾ ਨਹੀਂ ਜਾਂਦਾ। ਉਹ ਵੀ ਵਿਚਾਰਾ ਹੁਣ ਪਰੇਸ਼ਾਨ ਜਿਹਾ ਹੋ ਗਿਆ। ਇਹ ਦੇਖੋ ਬਾਈ ਜੀ, ਇਹ ਥੋੜ੍ਹਾ ਜਿਹਾ ਅੱਗੇ ਸੜਕ ਜੀ ਵੱਲ ਨੂੰ ਵੱਧ ਕੇ ਲੋਕਾਂ ਤੋਂ ਹੈਲਪ ਮੰਗਣ ਲੱਗਿਆ ਬਾਈ ਜੀ। ਅੱਜ ਦੇ ਯੁੱਗ 'ਚ ਕੋਈ ਹੈ ਬਾਈ ਜੀ, ਅੱਜ ਕੱਲ੍ਹ ਕੋਈ ਕਿਸੇ ਦਾ ਨਹੀਂ, ਆਪਣੇ ਸਭ ਸਵਾਰਥੀ ਲੋਕ ਨੇ। ਦੇਖੋ ਬਾਈ ਜੀ, ਬਾਕੀ ਆਹ ਵੀਡੀਓ ਵਿੱਚ ਬਾਈ ਜੀ ਗਾਲਾਂ ਗੁਲਾਂ ਤਾਂ ਰੱਜ ਕੇ ਦਿੰਦੇ ਹੋ ਬਾਈ ਜੀ, ਦੇ ਲਿਆ ਕਰੋ, ਕੋਈ ਗੱਲ ਨਹੀਂ, ਆਪਾਂ ਤਾਂ ਵੀਡੀਓ ਬਣਾਉਂਦੇ ਰਹਿੰਦੇ। ਬਾਕੀ ਇੱਥੇ ਇਨਸਾਨੀਅਤ ਖਤਮ ਹੋਈ ਪਈ ਹੈ। ਆਹ ਦੇਖੋ, ਆਹ ਗੱਡੀ ਵਾਲਾ ਵੀ ਬਾਈ ਜੀ, ਉਹ ਦੇਖੋ ਫੁੱਲ ਉਹਨੇ ਮਿੰਨਤਾਂ ਕਰੀਆਂ ਵੀ। ਦੇਖੋ, ਜਾਂ ਤਾਂ ਪਤੰਦਰਾ ਕਦੇ ਗੱਡੀ ਰੋਕਦਾ ਹੀ ਨਾ, ਜਾਂ ਫਿਰ ਇਹਦੀ ਹੈਲਪ ਕਰ ਜਾਂਦਾ। ਬਾਕੀ ਬਾਈ ਜੀ, ਕਿਵੇਂ ਦੀ ਵੀਡੀਓ ਆਪਣੇ ਨੇ ਸਾਹਮਣੇ ਆਉਂਦੀ ਆ, ਆਪਾਂ ਤਾਂ ਉਵੇਂ ਬੋਲ ਦਿੰਦੇ ਆ, ਜਾਂ ਕੁਛ ਇਹਦੇ ਵਿੱਚ ਹੈਗਾ। ਇਹ ਦੇਖੋ, ਲਓ ਬਾਈ ਜੀ, ਉਹ ਲੰਘ ਗਿਆ। ਦੇਖੋ ਬਾਈ ਜੀ, ਇਹ ਫੇਰ ਵਿਚਾਰਾ ਪਰੇਸ਼ਾਨ ਜਿਹਾ ਹੋ ਕੇ ਉਹਨੂੰ ਹੌਸਲਾ ਜਿਹਾ ਦਿੰਦਾ ਵੀ ਕੋਈ ਨਹੀਂ। ਉਹ ਮੋਟਰਸਾਈਕਲ ਜਿਹੇ ਵਾਲੇ ਰੁਕੇ ਤਾਂ ਹੈ, ਪਰ ਕੀ ਨਾ ਮੈਨੂੰ ਤਾਂ ਨਹੀਂ ਲੱਗਦਾ ਇਹਨਾਂ ਦੀ ਮਦਦ ਲਈ ਰੁਕੇ ਹੈ। ਉਹ ਤਾਂ ਆਪ ਤਮਾਸ਼ਾ ਦੇਖਦੇ ਆ, ਉਹ ਚਲੇ ਗਏ ਇੱਥੋਂ ਬਾਈ ਜੀ। ਇਹ ਬੰਦਾ ਪੂਰਾ ਪਰੇਸ਼ਾਨ ਹੋ ਰਿਹਾ। ਬਾਕੀ ਅੱਗੇ ਦੇਖਦੇ ਹਾਂ ਬਾਈ ਜੀ ਕੀ ਬਣਦਾ। ਬਾਕੀ ਪੂਰੀ ਵੀਡੀਓ ਦੇਖਿਓ। ਆ ਲਓ ਬਾਈ ਜੀ, ਆ ਇੱਕ ਕਲਾਕਾਰ ਆਇਆ ਬਾਈ ਜੀ। ਦੇਖੋ, ਇਹ ਰੁਕ ਗਿਆ, ਇਹ ਸ਼ਾਇਦ ਇਹਦੀ ਹੈਲਪ ਕਰੂਗਾ ਸ਼ਾਇਦ, ਲੱਗਦਾ ਤਾਂ ਇੱਦਾਂ ਹੀ ਹੈ। ਉਹ ਖੜ੍ਹਾਤਾ ਸਟੈਂਡ 'ਤੇ ਸਾਈਕਲ ਜਿਹਾ ਬਾਈ ਜੀ, ਇਹਦੇ ਨਾਲ ਗੱਲਬਾਤ ਕਰਦਾ ਹੋਇਆ ਉਹ ਵੀ ਇੱਥੇ ਤਾਂ ਦੋ ਕਦਮਾਂ 'ਤੇ ਹੀ ਹੈ ਹੋਸਪਿਟਲ, ਵੀ ਆਪਣੇ ਲਵੇ ਤਾਂ ਤੇਰੇ ਦੇ ਮਗਰ ਸੀਟ ਵੀ ਨਹੀਂ, ਕਿਵੇਂ ਹੁਣ ਲੈ ਜਾਈਏ? ਉਹ ਕਹਿੰਦਾ ਕਹਿੰਦਾ ਕੋਈ ਨਹੀਂ, ਕਹਿੰਦਾ ਆਪਾਂ ਕਰਦੇ ਹਾਂ, ਲਾਉਂਦੇ ਹਾਂ ਜੁਗਾੜ, ਕੋਈ ਨਹੀਂ, ਹੌਸਲਾ ਰੱਖ। ਕਹਿੰਦਾ ਮੈਂ ਰੋਕਦਾ ਜੇ ਕੋਈ ਰੋਕੂਗਾ ਬਾਈ ਜੀ। ਪਰ ਉਹ ਵਿਚਾਰਾ ਉਹ ਵੀ ਲੱਗ ਗਿਆ ਬਾਈ ਜੀ ਹੈਲਪ ਮੰਗਣ ਲੋਕਾਂ ਤੋਂ। ਦੇਖੋ ਲੋਕ, ਪਰ ਕੋਈ ਨਹੀਂ ਰੁਕ ਰਹੇ। ਉਹ ਦੇਖੋ, ਐਂ ਲੰਘੀ ਜਾ ਰਹੀਆਂ ਵੈਨਾਂ ਵੂਨਾਂ। ਦੇਖੋ ਬਾਈ ਜੀ, ਉਹ ਗੱਡੀਆਂ ਮੋਟਰਸਾਈਕਲ ਲੰਘੇ ਜਾ ਰਹੇ, ਪਰ ਉਹਦੇ ਕਹੇ ਵੀ ਕੋਈ ਰੁਕਿਆ ਨਹੀਂ ਬਾਈ ਜੀ। ਉਹ ਮੋਟਰਸਾਈਕਲ ਗੱਡੀ, ਆਹ ਗੱਡੀ ਰੁਕੀ ਹੈ ਸ਼ਾਇਦ, ਦੇਖਦੇ ਹਾਂ ਇਹ ਕਰਦੇ ਆ ਹੈਲਪ ਇਹਦੀ, ਪਰ ਨਹੀਂ, ਇਹ ਵੀ ਨਹੀਂ ਬਾਈ ਜੀ। ਆਹ ਮੁੰਡੇ ਨੂੰ ਕਿਹਾ ਵੀ ਕਰ ਦਿਉ ਹੈਲਪ, ਇਹ ਵੀ ਬਾਈ ਜੀ ਇਹ ਲਓ, ਇਹ ਵੀ ਭੱਜ ਲਿਆ ਬਾਈ ਜੀ। ਅੱਜ ਕੱਲ੍ਹ ਦੀ ਬਹੁਤ ਗੰਦੀ ਦੁਨੀਆ ਹੈ। ਇਹ ਦੁਨੀਆ ਬੇਕਦਰੀ ਆ ਬਾਈ ਜੀ, ਕੋਈ ਕਿਸੇ ਦੀ ਕਦਰ ਨਹੀਂ ਇੱਥੇ, ਕੋਈ ਕਿਸੇ ਦੀ ਹੈਲਪ ਨਹੀਂ ਇੱਥੇ, ਆਪਣੇ ਆਪ 'ਚ ਮਸਤ ਨੇ ਸਭ ਬਾਈ ਜੀ। ਬਾਕੀ ਦੇਖੋ ਵੀਡੀਓ ਬਾਈ ਜੀ, ਕਿਸੇ ਦੇ ਉੱਤੇ ਜੇ ਕੋਈ ਭੀੜ ਪੈਂਦੀ ਹੈ ਬਾਈ ਜੀ, ਹੈਲਪ ਕਰਿਆ ਕਰੋ। ਬਾਕੀ ਆਹ ਦੇਖੋ ਬਾਈ ਜੀ ਵੀਡੀਓ, ਕੋਈ ਕਿਸੇ ਦਾ ਨਹੀਂ। ਇਹਨਾਂ ਦੇਖੋ, ਇਹਨੇ ਸੋਚਿਆ, ਕਹਿੰਦਾ ਆਪਾਂ ਕਿਉਂ ਕਿਸੇ ਦੀਆਂ ਮਿੰਨਤਾਂ ਤਰਲੇ ਕਰਦੇ ਹਾਂ, ਲਵੇ ਤਾਂ ਹੈਗਾ। ਕਹਿੰਦਾ ਆਪਾਂ ਆਪਣੇ ਦੋਨੇ ਹੱਥਾਂ ਦੇ ਉੱਤੇ ਬਿਠਾ ਲੈਂਦੇ ਹਾਂ ਵੀ ਚੱਲ ਜੇ ਤੈਨੂੰ ਮਨਜ਼ੂਰ ਹੈ ਆਪਾਂ ਚੱਕ ਕੇ ਲੈ ਚੱਲਾਂਗੇ। ਇਹ ਲਓ ਬਾਈ ਜੀ, ਉਹਨੂੰ ਸਮਝਾਇਆ ਇਹਨੇ। ਲਓ ਬਾਈ ਜੀ, ਇਹਨੇ ਆਪਣੇ ਹੱਥ ਐ ਫੜੇ, ਦੇਖੋ ਬਾਈ ਜੀ, ਉਹਨੂੰ ਕਿਹਾ ਵੀ ਇਹਦੇ ਉੱਤੇ ਬੈਠੋ ਤੁਸੀਂ ਸਾਡੀਆਂ ਬਾਹਾਂ 'ਤੇ, ਵੀ ਆਪਾਂ ਦੋਨੇ ਲੈ ਜਾਵਾਂਗੇ। ਉਹ ਬਿਠਾਈ ਬਾਈ ਜੀ, ਚੱਕੋ ਬਾਈ ਜੀ, ਲੈ ਚੱਲੇ। ਹੋਰ ਕੀ ਕਰਦੇ, ਕਿਸੇ ਨੇ ਹੈਲਪ ਤਾਂ ਦਿੱਤੀ ਨਹੀਂ। ਆਹ ਕੀ ਕਹੋਗੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਬਾਈ ਜੀ। ਬਾਕੀ ਪੀਤੀ ਬੂਤੀ ਨਹੀਂ ਹੁੰਦੀ ਸਵੇਰੇ।